ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਦੋਸਤੋ, ਅੱਜ ਆਪਾਂ ਫੇਰ ਵਿਜ਼ਿਟ ਕਰ ਪਹੁੰਚੇ ਆ ਬਾਪੂ ਜੀ ਦੇ ਫਾਰਮ ਤੇ, ਤੇ ਨੀਲੀ ਰਾਵੀ ਦੀਆਂ ਦੋਸਤੋ ਕੱਟੀਆਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਉਸ ਤੋਂ ਪਹਿਲਾਂ, ਸਭ ਤੋਂ ਪਹਿਲਾਂ ਦੋਸਤੋ, ਜਿਹੜੇ ਮੇਰੇ ਵੀਰ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਕਿਉਂਕਿ ਵੀਡੀਓ ਨੂੰ ਤਾਂ ਮੈਂ ਕਿਹਾ ਸ਼ੇਅਰ ਕਰ ਦਿਓ, ਬਾਪੂ ਬੂਰੀਆਂ ਲੱਭ ਲੱਭ ਲਿਆਉਂਦਾ ਵਾ ਤੇ ਬੂਰੀਆਂ ਮਿਲਣੀਆਂ ਬੜੀਆਂ ਔਖੀਆਂ ਵਾ, ਤੇ ਅੱਜ ਤੁਹਾਨੂੰ ਤਿੰਨ ਬੂਰੀਆਂ ਦਿਖਾਉਣੀਆਂ। ਤੇ ਜੇ ਕਿਸੇ ਨੂੰ ਆਪਣਾ ਵੀਡੀਓ ਬਣਾਉਣੀ ਹੋਵੇ ਕਿਸੇ ਨੇ, ਤਾਂ ਉਹ ਦੋਸਤੋ ਮੇਰੇ ਨਾਲ ਸੰਪਰਕ ਕਰ ਲਵੇ। ਮੇਰਾ ਮੋਬਾਈਲ ਨੰਬਰ ਚੁਰਾਸੀ ਦੋ ਸੌ ਛਿਹੱਤਰ ਇਕਤਾਲੀ ਜ਼ੀਰੋ ਤੀਹ। ਤੇ ਅੱਜ ਦੋਸਤੋ ਆਪਾਂ ਤੁਹਾਨੂੰ ਵੀਡੀਓ 'ਚ ਚਾਰ ਨਾਗ ਦਿਖਾਉਣੇ ਆ, ਤਿੰਨ ਬੂਰੀਆਂ ਤੇ ਇੱਕ ਨੀਲੀ ਰਾਵੀ, ਤੇ ਲੈਨੇ ਆ ਜਾਣਕਾਰੀ। ਸਭ ਤੋਂ ਪਹਿਲਾਂ ਬਾਪੂ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਹੋਰ ਸਿਹਤਾਂ ਠੀਕ ਹੈ ਜੀ?
ਠੀਕ ਠਾਕ, ਵਧੀਆ, ਚੜ੍ਹਦੀ ਕਲਾ।
ਫਿਰ ਲੱਭ ਲਿਆਂਦੀਆਂ ਬੂਰੀਆਂ?
ਹਾਂ ਹਾਂ, ਲੱਭ ਲਿਆਂਦੀਆਂ ਦਾ, ਬੂਰੀਆਂ ਲਿਆਂਦੀਆਂ ਦਾ।
ਠੀਕ ਆ ਜੀ। ਤੇ ਬੂਰੀਆਂ ਵੀ ਲਿਆ, ਮੇਰੇ ਹਿਸਾਬ ਨਾਲ ਚੰਗੀਆਂ ਲੱਭ ਕੇ ਲਿਆਇਓ ਐਤਕੀ।
ਮੈਂ ਕਿਹਾ ਬਹੁਤ ਟੌਪ ਕਲਾਸ ਦੀਆਂ ਲਿਆਂਦੀਆਂ, ਵੈਸੇ ਸਾਰੀਆਂ ਹੀ ਚੰਗੀਆਂ ਲਿਆਈ ਦੀਆਂ ਆਪਦੇ ਵੱਲੋਂ ਤਾਂ।
ਅੱਛਾ,
ਮਹਾਰਾਜ ਦੀ ਕਿਰਪਾ, ਗਾਂਹ ਬਾਬੇ ਨਾਨਕ ਨੇ ਜੋ ਕਰਨਾ ਚੰਗੇ ਰਵੇ ਉਹਨੇ ਦੇਣੇ।
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ, ਆਪਾਂ ਉਹਦੇ ਭਰੋਸੇ ਤੇ ਤੁਰੀਦਾ ਮਹਾਰਾਜ ਦੇ।
ਤੇ ਠੀਕ ਆ, ਨਹੀਂ ਉਹ ਸਾਰੇ ਉਸੇ ਮਾਲਕ ਦੇ ਭਰੋਸੇ ਤੇ ਤੁਰਦੇ ਆ, ਉਹੀ ਅਕਾਲ ਪੁਰਖ ਵਾਹਿਗੁਰੂ ਹੀ ਇੰਨੀ ਸਮੱਤ ਬਖਸ਼ਦਾ।
ਹਾਂਜੀ ਹਾਂਜੀ ਹਾਂਜੀ। ਅਸੀਂ ਤਾਂ ਕਹਿੰਦੇ ਵੀ ਦਰਸ਼ਕ ਦਰਸ਼ਕਾਂ ਨੂੰ, ਮੈਨੂੰ ਇਹ ਇੱਕ ਸਿਰਫ ਵਪਾਰ ਦਾ ਸ਼ੌਂਕ ਨਹੀਂ ਗਾ, ਮੈਨੂੰ ਇੱਕ ਸ਼ੌਂਕ ਆ ਵੀ ਚੰਗੇ ਰਵੇ ਦਰਸ਼ਕਾਂ ਤਾਈਂ ਜਾਣ ਤੇ ਚੰਗਾ ਦੁੱਧ ਜਨਤਾ ਪੀਵੇ ਤੇ ਆਉਣ ਵਾਲੇ ਸਮੇਂ 'ਚ ਬਿਮਾਰੀਆਂ ਤੋਂ ਬਚਣ।
ਹਾਂ, ਠੀਕ ਆ।
ਜਿਹੜਾ ਘਰ ਦਾ ਪਸ਼ੂ ਪਾਲ ਕੇ ਦੁੱਧ ਪੀਊਗਾ ਨਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਬੰਦਾ ਤਰੱਕੀ ਕਰੂਗਾ।
ਹੂੰ, ਬਿਲਕੁਲ। ਨਾਲੇ ਬੂਰੀਆਂ ਦਾ ਦੁੱਧ ਵੀ ਸੰਘਣਾ ਹੁੰਦਾ।
ਵੀ ਆਪਾਂ ਮੁੱਲ ਦੇ ਦੁੱਧ 'ਚ ਆਪਾਂ ਨੂੰ ਕੋਈ ਪਤਾ ਨਹੀਂ ਕੀ ਚੀਜ਼ ਆ।
ਹੂੰ,
ਭਾਵੇਂ ਦੋ ਡੰਗਰ ਹੀ ਰੱਖੋ, ਪਰ ਰੱਖੋ ਆਪਦੇ ਨਗੀਨੇ।
ਠੀਕ ਆ।
ਸਾਰਿਆਂ ਨੂੰ ਮੈਂ ਤਾਂ ਹੀ ਲਿਆ ਲਿਆ ਦਿੰਦਾ ਵੀ ਆਪਣੇ ਜਿੰਨੇ ਇਲਾਕੇ ਦੇ ਵਿੱਚ ਬਰੀਡ ਜਾਊਗੀ ਤੇ ਆਪਾਂ ਨੂੰ ਯਾਦ ਕਰਨਗੇ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ।
ਹੂੰ, ਬਿਲਕੁਲ
ਤੇ ਚੰਗੇ ਹੁਣ ਬੱਚੇ ਦੁੱਧ ਪੀਣਗੇ, ਅਸੀਸਾਂ ਦੇਣਗੇ। ਤੇ ਚੰਗਾ ਰਵਾ ਮੈਂ ਆਪਦੇ ਵੱਲੋਂ ਚੰਗਾ ਹੀ ਖਰੀਦ ਕੇ ਦੇਵਾਂਗਾ।
ਬਿਲਕੁਲ ਬਿਲਕੁਲ ਬਿਲਕੁਲ। ਠੀਕ ਆ।
ਤੇ ਗਾਂਹ ਜੋ ਮਾਲਕ ਨੇ ਸੇਵਾ ਨੂੰ ਤਾਂ ਮੇਵਾ ਲੱਗਦਾ, ਜਿਹੜਾ ਸੇਵਾ ਕਰੂ ਤੇ ਮੇਵਾ ਲੱਗਣਾ ਹੀ ਲੱਗਣਾ।
ਬਿਲਕੁਲ ਬਿਲਕੁਲ ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ
ਤੇ ਆਹ ਇੱਕ ਨੰਬਰ ਵਾਲੀ ਕੱਟੀ ਫਿਰ ਵਿਖਾਈਏ ਦਰਸ਼ਕਾਂ ਨੂੰ।
ਹਾਂਜੀ। ਆਹ ਤੇ ਦੇਖੋ, ਇਹ ਇੱਕ ਨੰਬਰ।
ਕੱਟ ਕੁੱਟ ਵੀ ਬੱਗੀ ਮੁੱਛ ਆ ਗਈ ਹਨਾ, ਤੇ ਸਿੰਗ ਬੜਾ ਵਧੀਆ ਲੱਗਾ ਇਹਨੂੰ ਕਰਮ ਵਾਲੀ ਨੂੰ।
ਹਾਂਜੀ, ਬੱਗੀ ਮੁੱਛ, ਸਿੰਘ ਵੇਖੋ ਇਧਰ, ਐਨ ਬਰੀਡ ਸਿੰਘ ਤੇ ਬੱਗੀ ਮੁੱਛ ਆ।
ਸੋ ਦੋਸਤ ਠੀਕ ਆ। ਸੋ ਦੋਸਤੋ ਸਿੰਗ ਸੁੰਗ ਬੜਾ ਵਧੀਆ, ਬੱਗੀ ਮੁੱਛ ਆ ਗਈ ਤੇ ਪਿੰਡੇ ਪੁੰਡੇ ਦੀ ਬੜੀ ਪਤਲੀ।
ਹਾਂਜੀ, ਵੇ ਪਲੀ ਪੂਰੀ ਪਲੀ ਆ, ਦੁੱਧ ਮਾਂ ਨੇ ਦੁੱਧ ਪੀਤਾ, ਇਹਨੇ ਦੁੱਧ ਪੀਤਾ ਹੋਵੇ ਤੇ ਖਾ ਕਹਿੰਦੇ ਭਲਵਾਨ ਖਾੜੇ ਵਿੱਚ ਜਦੋਂ ਦੁੱਧ ਪੀਤਾ ਦਿਸਦਾ ਦੂਰੋਂ।
ਇਧਰੋਂ ਵੇਖੋ ਦੋਸਤੋ ਮਿਲਕ ਵੇਣੇ ਦੀ।
ਇਹਨੇ ਦੁੱਧ ਚੁੰਘਿਆ ਆਪਦੀ ਮਾਂ ਦਾ ਤੇ ਦੱਸਦੀ ਪਈ ਪਿੰਡਾ ਗੋਲ ਪਈ ਆ।
ਬਿਲਕੁਲ ਬਿਲਕੁਲ, ਵਾਕਿਆ ਗੋਲ ਪਈ ਆ, ਦੁੱਧ ਇਹਨੇ ਚੁੰਗਿਆ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹਾਂਜੀ,
ਤੇ ਤੋਰੀਏ ਮਾੜੀ ਜੀ ਫਿਰ ਇਹ ਵਿਖਾ ਦਈਏ ਦਰਸ਼ਕਾਂ ਨੂੰ ਹਨਾ।
ਹਾਂ ਤੋਰ ਦੋ,
ਇੱਧਰ ਨੂੰ ਕਰ ਲਓ, ਇੱਧਰ ਨੂੰ, ਇੱਧਰ ਨੂੰ ਸੂਰਜ ਵਾਲੇ ਪਾਸੇ ਨੂੰ।
ਆ ਜਾ
ਲਓ ਵੀ ਦੋਸਤੋ, ਅੱਜ ਤੁਹਾਨੂੰ ਦਿਖਾਉਣ ਲੱਗਿਆ ਬੱਗੀ ਮੁੱਛ ਦੀ ਬੂਰੀ। ਤੇ ਬੂਰੀ ਵੀ ਇਹ ਇੱਕ ਇਹੋ ਜਿਹੀ ਬੂਰੀ ਆ ਕਿ ਜਿਹੜੀ ਤੁਸੀਂ ਵੇਖ ਕੇ ਕਹੋਗੇ ਵੀ ਠੀਕ ਆ ਬੂਰੀ, ਲੈ ਆ ਵੀ ਪਲੀ ਆ ਪੂਰੀ। ਵਾਕਿਆ ਗੱਲ ਤੁਹਾਡੀ ਸਹੀ ਆ, ਪੂਰੀ ਗੋਲ ਆ, ਪਲੀ ਆ। ਬਾਪੂ ਨੂੰ ਖਿੱਚੀ ਫਿਰਦੀ, ਇੰਨੀ ਜਾਨ ਚਾ ਕੱਟੀ। ਤੇ ਇੱਥੇ ਇੱਥੇ ਰੋਕ ਲਓ ਮਾੜੀ ਜੀ।
ਆ ਜਾ।
ਸੂਪਰ ਵੀ ਨਿਸ਼ਾਨ ਆ ਗਿਆ ਦੋਸਤੋ।
ਹਾਂ
ਤੇ ਥਣ ਦੇਖ ਲਓ, ਥਣ ਬਹੁਤ ਵਧੀਆ ਲੱਗਿਆ, ਬਰਾਬਰ ਦੇ ਕੱਲੇ ਕੱਲੇ ਥਣ ਲੱਗੇ ਹਨਾ।
ਹਾਂਜੀ ਹਾਂਜੀ, ਥਾਣ ਵੇਖੋ ਬਰਾਬਰ ਦੇ।
ਲੈ ਚੱਲ ਬੰਨ ਦੇ ਉੱਥੇ। ਸੋ
ਆ ਜਾ ਉਰਾ ਕਰਮਾਂ ਵਾਲੀਏ।
ਪਲੀ ਹੋਈ ਆ ਕੱਟੀ ਕਰਮ ਵਾਲੀ।
ਉਹ ਇਹਦੇ ਤੇ ਥੋੜੀ ਮਿਹਨਤ ਕਰਨ ਦੀ ਲੋੜ ਆ।
ਹਾਂ, ਪਲੇ ਪਸ਼ੂ ਤੇ ਤਾਂ ਮਿਹਨਤ ਇੰਨੀ ਆਉਂਦੀ ਨਹੀਂ।
ਹਾਂ, ਪਲੇ ਪਸ਼ੂ ਨੂੰ ਖੁਰਾਕ ਪਾਉਂਗੇ, ਇਹਨੂੰ ਰੋਜ਼ ਦੀ ਰੋਜ਼ ਲੱਗਣੀ, ਕਮਜ਼ੋਰ ਨੂੰ ਥੋੜਾ ਜਿਹਾ ਸਾਂਭਣਾ ਪੈਣਾ।
ਠੀਕ ਆ, ਤੇ ਬਿਲਕੁਲ ਬਿਲਕੁਲ ਬਿਲਕੁਲ। ਆ ਥਣ ਥੁਣ ਵਾਕਿਆ ਇਹਦੇ ਉਹਦੇ ਕਨੂੰ ਖੜੀ ਤੇ ਦਿਖਦੇ ਦੂਰੋਂ, ਕੋਈ ਆਊਗਾ ਨਾ ਫਾਰਮ ਤੇ ਖਾਲੀ ਨਹੀਂ ਮੁੜਦਾ।
ਆਹ ਦੇਖੋ
ਵਾਕਿਆ ਗੱਲ ਤੁਹਾਡੀ ਸਹੀ ਆ।
ਮੁੜਦਾ। ਹਾਂਜੀ
ਇਸ ਤੋਂ ਅੱਗੇ ਫਿਰ ਟੇਢੇ ਕੱਟ ਵਾਲੀ ਆ ਗਈ।
ਹਾਂਜੀ, ਅੱਗੇ ਆਹ ਟੇਢਾ ਕੱਟ,
ਲਓ ਵੀ ਦੋਸਤੋ, ਟੇਢਾ ਕੱਟ ਟੇਢਾ ਕੱਟ ਕਰਦੇ ਸੀ ਤੇ ਅੱਜ ਤੁਹਾਨੂੰ ਟੇਢੇ ਕੱਟ ਦੀ ਕੱਟੀ ਵੀ ਦਿਖਾਤੀ ਹੈ, ਜਿਹਦੇ ਸਾਰੇ ਮੇਰੇ ਹਿਸਾਬ ਨਾਲ ਗੁਣ ਵੀ ਸਾਰੇ ਪੂਰੇ ਆ ਹਨਾ।
ਆਹ ਦੇਖੋ ਸਾਰੇ ਪੂਰੇ ਗੁਣ, ਟੇਢਾ ਕੱਟ ਦੇਖੋ।
ਸੋ ਟੇਢਾ ਕੱਟ, ਕਿਆ ਬਾਤਾਂ ਵੀ। ਬਾਕੀ ਸਿੰਗ ਵੀ ਬਹੁਤ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ।
ਸਿੰਘ ਦੇਖੋ, ਇੱਥੋਂ ਆਵੇ ਚੱਕੀ ਆਉਂਦੀ ਆ, ਇੱਥੋਂ ਚੱਕ ਕੇ ਕੁੰਡੇ ਕਰੂਗੀ ਇਹ।
ਠੀਕ ਆ, ਟੇਢਾ ਕੱਟ ਤੇ ਮਣਕਣੀ ਅੱਖ ਤੇ ਬੱਗੀ ਮੁੱਛ, ਇਹ ਨਹੀਂ ਮਿਲਦੀ ਗੀ ਦੋਸਤੋ।
ਤੇ ਬੂਥੀ ਵੇਖੋ ਪਤਲੀ ਪਤਲੀ ਬੂਥੀ ਦੀ ਹੈ।
ਮੈਂ ਵੀ ਬਹੁਤ ਵੀਡੀਓ ਸ਼ੂਟ ਕਰਦਾ ਰਹਿਣਾ। ਇਹ ਇਹ ਫਿਰ ਕਿੱਥੋਂ ਲੱਭ ਲਿਆਉਣਾ ਬਾਪੂ ਐ ਨਗੀਨੇ ਨਗੂਨੇ ਤੁਰ ਫਿਰ ਕੇ?
ਇਹ ਬਹੁਤ ਉੱਧਰੋਂ ਹੀ ਆਉਂਦੀਆਂ ਬਾਰਡਰ ਏਰੀਏ ਚੋਂ, ਬੜੇ ਬਾਰਡਰ ਏਰੀਏ 'ਚੋਂ ਬੜੇ।
ਅੱਛਾ, ਇਹ ਬਾਰਡਰ ਏਰੀਆ ਚੋਂ ਫਿਰ ਕਿਵੇਂ? ਮੰਨ ਲਓ ਅਸੀਂ ਵੀ ਤੁਰੇ ਫਿਰਦੇ ਰਹਿੰਦੇ ਆ ਬਾਰਡਰ ਏਰੀਆ ਚੋਂ ਆਏ, ਸਾਨੂੰ ਤਾਂ ਕੋਈ ਦਿੰਦਾ ਨਹੀਂ।
ਇਹ ਉੱਥੋਂ ਫਿਰ ਇੱਦਾਂ ਨਾ ਅਸੀਂ ਇਸ ਕਾਰ ਸੇਵਾ ਵਾਲੇ ਬਾਬਿਆਂ ਦੇ ਨਾਲ ਸਾਰਾ ਏਰੀਆ ਘੁੰਮੇ, ਇਹਦੀ ਮਾਵਾਂ ਸਾਰੀਆਂ ਤਾਂ ਵੇਖੀਆਂ ਵੀ ਕਿੱਥੇ ਕਿੱਥੇ, ਉੱਥੇ ਉੱਥੇ ਜਿਵੇਂ ਜਾਈਦਾ ਪਤਾ ਲੱਗ ਜਾਂਦਾ ਵੀ ਆਹ ਬੱਚਾ ਹੌਲੀ ਹੌਲੀ ਫਿਰ ਅਗਲੇ ਉਦੋਂ ਤਾਂ ਪੁੱਛੀਦਾ ਨਹੀਂ, ਮਗਰੋਂ ਜਾ ਕੇ ਪੁੱਛੀਦਾ ਵੀ ਬੱਚਾ ਵੇਚਣਾ।
ਅੱਛਾ, ਠੀਕ ਆ, ਠੀਕ ਠੀਕ
ਫਿਰ ਉਹ ਕਹਿੰਦੇ ਬਾਬਾ ਜੀ ਚਲੋ ਤੁਸੀਂ ਆਏ ਆ ਲੈ ਜਾਓ।
ਠੀਕ ਆ, ਠੀਕ ਆ। ਮੰਨ ਲਓ ਕਹਿਣ ਤੋਂ ਭਾਵ ਵੀ ਦਰਸ਼ਕਾਂ ਨੂੰ ਚੰਗੇ ਹੀਰੇ ਲੱਭ ਕੇ ਲਿਆ ਕੇ ਦਿੰਦੇ ਤੁਸੀਂ, ਐ ਮਾੜੇ ਨਹੀਂ।
ਹਾਂਜੀ ਹਾਂਜੀ, ਚੰਗੇ ਹੀਰੇ ਲੱਭ ਕੇ ਦਿੱਤੇ। ਅਸੀਂ ਬਾਰਾਂ ਤੇਰਾਂ ਸਾਲ ਕਾਰ ਸੇਵਾ ਵਾਲਾ ਬਾਬਾ ਸ਼ਬੇਗ ਸਿੰਘ ਨਾਲ ਸੇਵਾ ਕੀਤੀ ਜਿੱਥੇ ਗੁਰਦੁਆਰੇ
ਠੀਕ ਹੈ, ਤੇ ਇੱਧਰ ਨੂੰ ਕਰਿਓ ਉਹਦਾ ਫੇਸ ਫਿਰ ਤੁਸੀਂ ਫਿਰ ਟਿਕਾਣੇ ਵੇਖੇ ਆ ਕਹਿਣ ਤੋਂ ਭਾਵ।
ਟਿਕਾਣੇ ਵੇਖਿਆ ਤਾਂ ਹੁਣ ਮੈਨੂੰ ਸ਼ੌਂਕ ਇਹ ਹੋ ਗਿਆ ਵੀ ਗੋਡਿਆਂ ਤੋਂ ਹੁਣ ਜਾ ਨਹੀਂ ਹੁੰਦਾ।
ਠੀਕ ਆ,
ਕਹਿੰਦੇ ਗੁਰੂ ਘਰ ਦਾ ਜੇ ਸੇਵਾ ਕਰੀਏ ਤਾਂ ਉੱਦਾਂ ਖਾਧਾ ਨਹੀਂ ਜਾਂਦਾ, ਸੇਵਾ ਕਰੋ ਤੇ ਫੇਰ ਖਾਓ।
ਸਹੀ ਸਹੀ ਗੱਲ ਆ, ਸਹੀ ਗੱਲ ਆ, ਕਿਉਂਕਿ ਪ੍ਰਸ਼ਾਦਾ ਪਾਣੀ ਵੀ ਸੇਵਾ ਕਰਕੇ ਛਕਣਾ ਚਾਹੀਦਾ।
ਤੇ ਹੁਣ ਮੈਨੂੰ ਫੇਰ ਆਹ ਸ਼ੌਂਕ ਆ ਵੀ ਦਰਸ਼ਕਾਂ ਨੂੰ ਛਕਣਾ ਚਾਹੀਦਾ। ਤੇ ਗੋਡੇ ਹੁਣ ਦੁਖਦੇ ਆ, ਉਨੀ ਸੇਵਾ ਨਹੀਂ ਹੁੰਦੀ, ਤੁਰ ਨਹੀਂ ਹੁੰਦਾ, ਤੇ ਕਹੀਦਾ ਵੀ ਗੁਰੂ ਘਰ ਦਾ ਉਵੇਂ ਨਹੀਂ ਖਾਣਾ ਚਾਹੀਦਾ।
ਹਾਂ, ਉਵੇਂ ਨਹੀਂ ਖਾਣਾ ਚਾਹੀਦਾ। ਬਿਲਕੁਲ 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 ਬਿਲਕੁਲ, ਸੇਵਾ ਕਰਕੇ ਹੀ ਮੰਨ ਲਓ ਪ੍ਰਸ਼ਾਦਾ ਪਾਣੀ ਜਲ ਪਾਣੀ ਛਕਣਾ ਚਾਹੀਦਾ ਦੋਸਤੋ।
ਹਾਂਜੀ ਹਾਂਜੀ, ਹਾਂ ਹਾਂ, ਤੇ
ਲਓ ਵੀ ਟੇਢਾ ਕੱਟ ਆ ਤੁਸੀਂ ਦੇਖ ਸਕਦੇ ਆ, ਤੇ ਵਾਕਿਆ ਕੱਟੀ ਬੜੀ ਚੰਗੀ ਬਣੂਗੀ ਮੇਰੇ ਹਿਸਾਬ ਨਾਲ, ਕੱਦ ਕਾਠ ਚੰਗਾ ਕਰੂਗੀ ਇਹ ਨਾ।
ਪੂਰਾ ਕਰੂਗੀ ਪੂਰਾ ਕੱਦ ਖੜ, ਖੁੱਲੇ ਪਿੰਡੇ ਦੀ ਆ, ਕੋਈ ਢਿੱਲੇ ਪਿੰਡੇ ਦੀ ਜਿਹੜੀ ਹੈ ਨਾ ਕੱਦ ਬਹੁਤ ਕਰਦੀ ਆ, ਖੁੱਲੇ ਪਿੰਡੇ ਦੀ ਬਣਨ ਵਾਲੀ ਆ।
ਸਿੰਘ ਵੀ ਦੋਸਤੋ ਇੱਥੋਂ ਹੀ ਇਹਨੇ ਕੁੰਡਾ ਕਰ ਲਿਆ ਵਾ। ਠੀਕ ਆ, ਸੂਪਰ ਵੀ ਨਿਸ਼ਾਨ ਆ ਗਿਆ, ਪੂਛ ਚੱਕ ਕੇ ਖੜਦੀ ਆ, ਠੰਡੀ ਸੀਲ ਆ ਨਾ।
ਹਾਂਜੀ, ਸਾਰੇ ਨਿਸ਼ਾਨ ਉਹ ਨਿਸ਼ਾਨੀਆਂ ਸਾਰੀਆਂ ਪੂਰੀਆਂ। ਨਿਸ਼ਾਨੀਆਂ ਤਾਂ ਮੈਂ ਪਹਿਲਾਂ ਦੇਖਦਾ ਵੀ ਮੁੜ ਕੇ ਦੱਸ ਕੋਈ ਲਾਂਭਾ ਨਾ ਦੇਵੇ ਬਾਪੂ ਆਹ ਨਿਸ਼ਾਨੀ ਰਹਿ ਗਈ, ਕੋਈ ਕਮੀ ਪੇਸ਼ੀ ਹੋਈ ਤਾਂ ਮੈਨੂੰ ਤੂੰ।
ਸੋ ਬਰੀਡ ਲਓ ਵੀ ਆਹ ਥਣ ਲੱਗਿਆ ਕਰਮ ਵਾਲੀ ਨੂੰ।
ਹਾਂਜੀ,
ਬਾਕੀ ਦੋਸਤੋ ਮਿਹਨਤ ਆ ਬਾਪੂ ਦੀ, ਤੇ ਵੀਡੀਓ ਸ਼ੇਅਰ ਕਰ ਦਿਓ ਤੁਸੀਂ।
ਸ਼ੇਅਰ ਕਰ ਦਿਓ, ਜੋ ਕਮੀ ਪੇਸ਼ੀ ਹੋਈ ਤਾਂ ਵੀ ਮੈਨੂੰ ਦੱਸੋ ਬਾਪੂ ਆਹ ਕਮੀ ਪੇਸ਼ੀ ਆ।
ਠੀਕ ਆ, ਓਏ ਉਮਰ ਤਾਂ ਮੈਨੂੰ ਸੇਮ ਹੀ ਲੱਗਦੀ ਹੈ ਨਾ, ਕੋਈ ਸਾਲ ਦੇ ਅੰਦਰ ਬਾਹਰ ਹੀ ਹੋਣੀ ਆ।
ਸਾਰੇ ਬਰੀਡ ਹਾਂ ਇੱਕੋ ਥੋੜਾ ਫਰਕ ਆ, ਸੇਮ ਹੀ ਆ।
ਠੀਕ ਆ,
ਉਹ ਥੋੜੀ ਪਲੀ ਦਾ ਇਹ ਥੋੜੀ ਜਿਹੀ ਕੱਦ 'ਚ ਜ਼ਿਆਦੀ ਆ, ਉਹ ਥੋੜੀ ਪਲੀ ਆ ਲੱਗਦੀ, ਬਸ ਇੰਨੀ।
ਠੀਕ ਆ, ਮੂੰਹ ਕਰਿਓ ਇੱਧਰ ਨੂੰ, ਫੇਸ ਮਾੜਾ ਜਿਹਾ ਵਿਖਾ ਦਈਏ ਇਹਦਾ। ਸੋ ਆਹ ਦੇਖੋ ਟੇਢਾ ਕੱਟ ਆ ਗਿਆ ਦੋਸਤੋ, ਕਰਮ ਵਾਲੀ ਚੰਗੀ ਬਣੂਗੀ, ਬਣ ਦੋ ਇਹ।
ਟੇਢਾ ਕੱਟ ਦੇਖੋ। ਹਾਂਜੀ ਹਾਂਜੀ,
ਇਸ ਤੋਂ ਅੱਗੇ ਆ ਫਿਰ ਨਗੀਨਾ ਕਿੱਥੋਂ ਲੱਭ ਲਿਆਂਦਾ?
ਆਹ ਤਾਂ ਫਿਰ ਦੀ ਜਿਹੜੀ ਪਹਿਲੀ ਬੂਰੀ ਆ, ਦੇਖੋ ਜਿਵੇਂ ਤੂੜੀ ਵਾਲਾ ਫਰਲਾਟੇ ਦਾ ਫਾਰ ਹੁੰਦਾ ਨਾ, ਪੱਖਾ ਤੂੜੀ ਸਿੱਟਣ ਵਾਲਾ, ਦੇਖੋ ਕੰਨ ਉਹਦਾ ਵੀ ਉਸ ਤਰ੍ਹਾਂ ਲੱਗਾ।
ਹਾਂ,
ਪਹਿਲੀਆਂ ਜਿਹੜੀਆਂ ਬਰੀਡਾਂ ਬੂਰੀਆਂ ਆਮ ਘਰਾਂ ਦੇ ਵਿੱਚ ਸੀਗੀਆਂ, ਤੇ ਉਹ ਬੂਰੀਆਂ ਦਾ ਇਹ ਰਵਾ ਮੈਂ ਹੁਣ ਲਿਆਂਦਾ ਦਰਸ਼ਕਾਂ ਵਾਸਤੇ ਨਵਾਂ, ਪਹਿਲੀ ਵੈਰਾਈਟੀ ਮੈਂ ਦੇਣ ਲੱਗਾ ਇਹ ਲਿਆ ਕੇ, ਕਿਉਂਕਿ ਜਿਹਨੂੰ ਲੋਹੀ ਬੂਰੀ ਕਹਿੰਦੇ ਆ, ਇਹ ਲੋਹੀ ਬੂਰੀ ਦੇ ਵਿੱਚੋਂ ਲੋਹੀਆਂ ਦੁੱਧ ਬਹੁਤ ਦਿੰਦੀਆਂ ਤੇ ਠੰਡੀਆਂ ਸੀਲ।
ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਠੀਕ ਆ। ਮੰਨ ਲਓ ਪੱਕੀ ਬੂਰੀ ਆ ਗਈ। ਠੀਕ ਆ। ਤੇ ਇਹ ਫਿਰ ਕਿੱਥੋਂ, ਕਿਹੜੇ ਏਰੀਏ ਦੀ ਤੇ ਕਿੱਥੋਂ ਖਰੀਦ ਲਿਆਂਦੀ ਇਹ?
ਇਹ ਆਪਣੇ ਪਿੰਡ ਢੋਲੇ ਵਾਲਾ ਵਾ, ਜ਼ਿਲ੍ਹਾ ਮੋਗਾ ਪੈਂਦਾ, ਤੇ ਦਰਸ਼ਕ ਮੇਰੇ ਨਾਲ ਸੇਵਾਦਾਰ ਆ, ਬਹੁਤ ਚਿਰ ਦਾ ਸੰਗੀ ਆ।
ਅੱਛਾ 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 ਅੱਛਾ,
ਉਹਦੇ ਤੋਂ ਮੈਂ ਬੜੇ ਪਿਆਰ ਨਾਲ ਬੱਚਾ ਲਿਆ। ਲਿਆ ਤਾਂ ਮੈਂ ਘਰੇ ਰੱਖਣ ਨੂੰ ਆ, ਤੇ ਪਰ ਮੈਂ ਹੁਣ ਆਖਿਆ ਵੀ ਦਰਸ਼ਕਾਂ ਨੂੰ ਇੱਕ ਤੋਹਫਾ ਵਿਖਾਈਏ, ਤੋਹਫਾ ਵਿਖਾਈਏ ਵੀ ਜੇ ਕੋਈ ਚਾਹਵਾਨ ਹੋਇਆ ਦੇ ਵੀ ਦਿਆਂਗੇ, ਤੋਹਫਾ ਹੋਊਗਾ ਆਪਣੇ ਏਰੀਏ 'ਚ ਤਾਂ ਆਪਾਂ ਕਦੇ ਦੁੱਧ ਹੀ ਪੀ ਲਾਂਗੇ ਲੈ ਕੇ ਉਤੋਂ, ਜੇ ਬੱਚਾ ਚੰਗਾ ਦਿਓ ਜੀ, ਚੰਗਾ ਬੱਚਾ ਲਵਾਂਗੇ।
ਠੀਕ ਆ। ਵਿਖਾਈਏ ਵੀ ਮੰਨ ਲਓ ਨਗੀਨਾ। ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ
ਤੇ ਆਪਣੀ ਤੇ ਇਹ ਸੋਚ ਆ ਵੀ ਚੰਗੇ ਬੱਚੇ, ਚੰਗਾ ਸੀਵਰ ਰਖਾਓ, ਚੰਗੇ ਬੱਚੇ ਲਓ ਤੇ ਲਾਭ ਉਠਾਓ।
ਠੀਕ ਆ ਠੀਕ ਆ ਠੀਕ ਆ ਠੀਕ ਆ। ਤੇ ਬਾਕੀ ਪਲੀ ਪੁਲੀ ਚੰਗੀ ਆ ਮੰਨ ਲਓ, ਹੈਂ, ਗੋਲ ਪਈ ਕੱਟੀ ਹਨਾ।
ਪੂਰੀ ਪਲੀ ਆ ਇਹਦਾ, ਇਹਦੀ ਮਾਂ ਮੈਂ ਆਪਦੇ ਹੱਥੀਂ ਚੋਈ ਆ ਦੁੱਧ, ਇਹਨੂੰ ਮੈਂ ਚੰਗਾਇਆ ਕਰਕੇ ਮੇਰਾ ਇੱਥੇ ਮਨ ਖੁੱਭਿਆ ਤੇ ਮਸਾਂ ਲਈ ਉਹ ਤੋਂ।
ਠੀਕ ਆ ਠੀਕ ਆ ਠੀਕ ਆ। ਮੰਨ ਲਓ ਕਹਿਣ ਤੋਂ ਭਾਵ ਵੀ ਸਾਰਾ ਕੁਝ ਇਹਦਾ ਬੈਕਗ੍ਰਾਉਂਡ ਵੇਖ ਕੇ ਫੇਰ ਲਈ ਆ।
ਹਾਂਜੀ ਹਾਂਜੀ, ਦੇਖ ਕੇ ਦੇਖ ਕੇ।
ਠੀਕ ਆ ਠੀਕ ਆ
ਹੁਣ ਫਿਰ ਇਹਦੀ ਮਾਂ ਇਸ ਟਾਈਮ ਸੱਤਾਂ ਮਹੀਨਿਆਂ ਦੀ ਗੱਭਣ, ਹਜੇ ਵੀ ਦੁੱਧ ਦੇਈ ਜਾਂਦੀ ਸੱਤ।
ਠੀਕ ਆ। ਇਹ ਹੋਊਗੀ ਕੋਈ ਅੱਠ ਨੌ ਮਹੀਨਿਆਂ ਦੀ ਫਿਰ ਮੇਰੇ ਹਿਸਾਬ ਨਾਲ।
ਹਾਂ, ਇੰਨੇ ਕੁ ਦੀ ਹੈਗੀ ਆ, ਅੱਠਾਂ ਨੌਵਾਂ ਸਾਲ।
ਤੇ ਮੇਰੇ ਹਿਸਾਬ ਨਾਲ ਫਿਰ ਜੇ ਸੱਤਾਂ ਮਹੀਨਿਆਂ ਦੀ ਦੀ ਮਾਂ ਗੱਭਣਾ ਤੇ ਫਿਰ ਇਹ ਮਹੀਨੇ 'ਚ ਹੀ ਬਣ ਜਾਂਦੀ, ਮਹੀਨੇ ਡੇਢ ਮਹੀਨੇ।
ਹਾਂਜੀ, ਦੋ ਇਹ ਹਰ ਵਰੇ ਆ ਰਵਾ ਉਹਨਾਂ ਦਾ, ਹਜੇ ਵੀ ਘਰੇ ਜਾ ਕੇ ਵੇਖ ਲਓ, ਆਂਦਾ ਮਹੀਨੇ ਪਿੱਛੋਂ ਮੱਝਾਂ ਸਾਡੀਆਂ ਬਣ ਜਾਂਦੀਆਂ।
ਫਿਰ ਮੇਰੇ ਹਿਸਾਬ ਨਾਲ ਦੁੱਧੋਂ ਵੀ ਬਹੁਤ ਘੱਟ ਹੀ ਭਜਦੀਆਂ ਹੋਣਗੀਆਂ, ਡੇਢ ਕੁ ਮਹੀਨਾ ਦੋ ਮਹੀਨੇ ਛੱਡਣੀ ਪੈਂਦੀ।
ਦੁੱਧ ਭਜਦੀਆਂ ਹੀ ਨਹੀਂ ਦੁੱਧ ਤਾਂ ਉਹ ਆਂਦਾ ਅਸੀਂ ਮਤਲਬ ਆਪਦੇ ਆਪ ਹੀ ਛੱਡਦੇ ਆ, ਗਾਵਾਂ ਵਾਂਗੂ ਚੋਈ ਜਾਣਾ, ਉਹਨਾਂ ਚਿਰ ਚੋਈ ਚੱਲੋ।
ਠੀਕ ਠੀਕ। ਮੰਨ ਲਓ ਪਹਿਲਾ ਜਿਹੜਾ ਰਵਾ ਨਾ ਅਸਲ 'ਚ।
ਚੱਡੇ ਗੋਲ ਆ, ਪਹਿਲੇ ਰਵੇ ਬਹੁਤ ਟੌਪ ਦੇ ਆ, ਇੱਥੇ ਪਿੰਡ ਖੜੇ ਆ ਢੋਲੇ ਵਾਲੇ।
ਠੀਕ ਆ ਠੀਕ ਆ। ਲਓ ਵੀ ਮਿੱਤਰੋ, ਇਹ ਆ ਪਹਿਲੇ ਰਵੇ ਦੇ ਵਿੱਚੋਂ ਲੈ ਕੇ ਆਂਦੀ ਬਾਪੂ ਨੇ ਲੋਹੀ ਬੂਰੀ, ਤੇ ਦੁੱਧ ਵਾਲੀਆਂ ਉਹ ਕਹਿੰਦਾ ਵੀ ਨੇਰੀਆਂ ਠਾਂਦੀ ਆ।
ਹਾਂਜੀ, ਲੋਹੀ ਬੂਰੀ ਵੱਜਦੀ
ਤੇ ਬਾਕੀ ਤੁਸੀਂ ਇਹਦਾ ਪਿੱਠ ਪੁੜਾ ਦੇਖਿਓ, ਪੂਰਾ ਗੋਲ ਆ। ਤੇ ਮੇਨ ਗੱਲ ਇਹ ਦੁੱਧ ਤੇ ਪਲੀ ਹੋਈ ਆ ਦੋਸਤੋ।
ਦੁੱਧ ਤੇ ਪਲੀ ਆ। ਬਾਕੀ ਇਹ ਜਿਹੜਾ ਲੋਹੀ ਬੂਰੀ ਆ ਕਰਮਾਂ ਨਾਲ ਮਿਲਦੀਆਂ ਕਿਤੇ।
ਬਿਲਕੁਲ, ਆ ਇਧਰੋਂ ਤੁਸੀਂ ਦੇਖ ਸਕਦੇ ਮਿਲਕ ਵੇਨ ਇਹਦੀ।
ਆਹ ਨੀਲੀ ਰਾਵੀ ਬੂਰੀਆਂ ਤਾਂ ਅੱਗੇ ਆਪਾਂ ਬਹੁਤ ਲਿਆ ਕੇ ਵੇਚ ਚੁੱਕੇ, ਪਰ ਆਹ ਜਿਹੜਾ ਬੱਚਾ ਪਹਿਲਾ ਨਗੀਨਾ ਦਰਸ਼ਕਾਂ ਨੂੰ ਦਿੱਤਾ ਨੀਲੀਆਂ ਦਾ, ਨੀਲੀ ਰਾਵੀ ਬੂਰੀਆਂ ਤਾਂ ਮੇਰੀਆਂ ਤਕਾਈਆਂ ਉਧਰੋਂ ਲੈ ਲਈਦੀਆਂ, ਪਰ ਆਹ ਬੱਚਾ ਮੈਂ ਪਹਿਲਾ ਲਿਆਂਦਾ ਕਿਉਂਕਿ ਇਹਦੇ ਨਾਲ ਦੇ ਮੇਰੇ ਬੱਚੇ ਹੋਰ ਨਿਗਾਹ 'ਚ ਨਹੀਂ, ਇੱਕੋ ਲਿਆਂਦਾ।
ਠੀਕ ਆ ਠੀਕ ਆ। ਆ ਨੀਲੀ ਰਾਵੀ ਬੂਰੀਆਂ ਦਾ ਮੇਰੇ ਹਿਸਾਬ ਨਾਲ ਕੋਈ ਸੱਤ ਅੱਠ ਕੱਟੀਆਂ ਦਸ ਵੇਚਤੀਆਂ ਹੋਣਗੀਆਂ ਤੁਸੀਂ। ਠੀਕ ਆ। ਵਾਕਿਆ ਇਹ ਸੀਲ ਹੀ ਬੜੀ ਆ ਕਰਮ ਵਾਲੀ, ਤੁਹਾਡੀ ਬਾਂਹ ਤੇ ਹਨਾ ਸਿਰ ਰੱਖ ਕੇ ਖੜੀ ਆ।
ਹਾਂ, ਤੇ ਇਹ ਇਹਨੂੰ ਮੈਂ ਦੁੱਧ ਪਿਆਇਆ ਕਰਕੇ ਪਿਆਰ ਕਰਦੀ ਹੈ।
ਦੋਸਤੋ ਮੇਰੇ ਹਿਸਾਬ ਨਾਲ ਵਾਕਿਆ ਜਦੋਂ ਆ ਤਿਆਰ ਹੋਊਗੀ ਤੇ ਆ ਜਿਹੜੇ ਥਣ ਆ ਨਾ ਵੇਖਣ ਯੋਗ ਹੋਣਗੇ।
ਇਹ ਕਿਸੇ ਦਿਨ ਬਹੁਤ ਖੁੱਲੇ ਪਿੰਡੇ ਦੀ ਮੱਝ ਬਣੂਗੀ ਤੇ ਗਾਂ ਬੱਚਾ ਵੀ ਬਹੁਤ ਟੌਪ ਦਾ ਦੇਊ। ਜੇ ਕੋਈ ਨੀਲੀ ਦਾ ਲਵਾਉਣਾ ਚਾਹੂਗਾ ਨਾ, ਇਹਦੀ ਜ਼ਬਾਨ ਗੁਲਾਬੀ ਆ, ਨੀਲੀ ਦਾ ਬੱਚਾ ਦੇਊਗੀ।
ਅੱਛਾ, ਜ਼ਬਾਨ ਗੁਲਾਬੀ ਆ, ਆ ਵਿਖਾਓ ਹਾਂ ਫਿਰ ਮਾੜਾ ਜਿਹਾ।
ਹਾਂ, ਆ ਦੇ
ਅੱਛਾ, ਫਿਰ ਮੰਨ ਲਓ ਤੁਸੀਂ ਪੂਰੀ ਚੈੱਕ ਕਰਕੇ ਖਰੀਦੀ ਹੈ ਕੱਟੀ।
ਹਾਂ ਵੇ ਗਾਂ ਬੱਚਾ ਆਉਣ ਵਾਲੇ ਸਮੇਂ 'ਚ ਨੀਲੀ ਦਾ ਦੇਊਗੀ।
ਠੀਕ ਆ, ਜ਼ਬਾਨ ਗੁਲਾਬੀ ਆ ਮਿੱਤਰੋ, ਤੇ ਬੱਚਾ ਨੀਲੀ ਦਾ ਪਾਊਗੀ ਇਹ ਬਾਪੂ ਦਾ ਮੰਨ ਲਓ ਤਜਰਬਾ, ਤੇ ਬਾਕੀ ਵੇਖ ਕੇ ਪਰਖ ਕੇ ਲਈ ਆ ਹਨਾ।
ਹਾਂ, ਤਜਰਬਾ ਮੇਰਾ ਇਹਦਾ ਇਸ ਗੱਲ ਤੇ ਵੀ, ਹਾਂ, ਫਰਕ ਕੇ ਲਈ ਆ।
ਠੀਕ ਆ, ਨਹੀਂ ਕੋਈ ਕਮੀ ਇਹਦੇ ਵਿੱਚ, ਵਾਕਿਆ ਤੁਹਾਡੀ ਗੱਲ ਸਹੀ ਆ।
ਹਾਂਜੀ,
ਤੇ ਆਪਣਾ ਇਸ ਤੋਂ ਅੱਗੇ ਫਿਰ
ਇਸ ਤੋਂ ਅੱਗੇ ਉਹ ਕਾਲੀ।
ਕਾਲੀ ਕਾਲੀ ਕੱਟੀ ਫਿਰ ਨੀਲੀ ਦੀ ਲਿਆਂਦੀ ਲੱਭ ਕੇ ਹੈ।
ਹਾਂਜੀ, ਕਾਲੀ ਨੀਲੀ। ਹਾਂਜੀ, ਆਹ ਦੇਖੋ ਨੀਲੀ ਦੀ ਲਿਆਂਦੀ ਹੈ। ਇਹ ਦਸ ਉਦੋਂ ਇੱਕ ਦੋ ਰਹਿ ਗਏ ਸੀ, ਬਾਅਦ 'ਚ ਫੋਨ ਕੀਤਾ ਉਹ ਕਾਲੀਆਂ ਵੇਚ ਗਈਆਂ।
ਅੱਛਾ
ਮੈਂ ਕਿਹਾ ਚੱਲ ਇੱਕ ਦੋ ਇਹ ਵੀ ਲੈ ਚੱਲਦੇ ਆ, ਤੇ ਫਿਰ ਇੱਕ ਨਾਲ ਇਹ ਵੀ ਲੈ ਆਂਦੀ।
ਅੱਛਾ, ਠੀਕ ਆ ਠੀਕ। ਅੱਖ ਉੱਖ ਬਹੁਤ ਚੰਗੀ ਲੱਗੀ ਆ, ਬੂਥ ਬਹੁਤ ਲੰਮਾ ਹਨਾ।
ਤੇ ਜਿਹੜਾ ਅੱਗੇ ਹਾਂ ਅੱਖ ਵੇਖੋ ਬਾਗੜ ਵਰਗੀ ਅੱਖ, ਬੂਥ ਵੇਖੋ ਕਿੰਨਾ ਲੰਮਾ, ਹਾਂ ਧੌਣ ਵੇਖ ਪੂਰੀ ਆ।
ਵਾਕਿਆ ਬੂਥ ਬਹੁਤ ਲੰਮਾ, ਧੌਣ ਧਾਣ ਦੀ ਪੂਰੀ ਲੰਬਾਈ ਆ।
ਤੇ ਮਿਲਕ ਵੇਣ ਇਹਦੀ ਵੀ ਚੰਗੀ ਆ, ਚੰਗੇ ਲਾਣੇ ਘਰਾਣੇ ਚੋਂ ਲੱਗਦੀ ਮੈਨੂੰ ਵੇਖਣ ਨੂੰ।
ਸੋਹਣੀ ਬਣਨ ਵਾਲੀ। ਹਾਂ ਹਾਂ, ਚੰਗੇ ਲਾਣੇ ਘਰਾਣੇ ਦੀ ਆ, ਪੂਰੇ ਪੂਰੇ ਲਾਣੇ ਘਰਾਣੇ ਦੀ ਆ।
ਅੱਛਾ, ਬਾਕੀ ਲਿੱਸੀ ਜ਼ਰੂਰ ਆ ਥੋੜੀ ਜਿਹੀ ਨਾ।
ਲਿੱਸੀ ਤਾਂ ਗਰਮੀ ਪੈਂਦੀ ਆ ਨਾ, ਗਰਮੀ 'ਚ ਪਸ਼ੂ ਅੱਜ ਕੱਲ੍ਹ ਜਿੰਨੇ ਵੀ ਬੱਚੇ ਥੋੜ੍ਹੇ ਜਿਹੇ ਲਿੱਸੇ ਮਿਲਣਗੇ, ਪਰ ਥੋੜ੍ਹੀ ਮਿਹਨਤ ਕਰਨੀ ਪਊ।
ਅੱਛਾ ਠੀਕ ਆ, ਗਰਮੀ ਕਰਕੇ ਲਿੱਸੀ ਆ।
ਹਾਂ, ਗਰਮੀ ਕਰਕੇ ਆ, ਹੁਣ ਤੇਲ ਤੂਲ ਮਾੜਾ ਥੋੜ੍ਹਾ ਦਿਆਂਗੇ ਇਹਨਾਂ ਨੂੰ, ਸਰ੍ਹੋਂ ਦਾ ਤੇਲ ਦੇ ਰਿਹਾ ਮੈਂ, ਫੀਡ 'ਚ ਹੀ ਪਾ ਰਿਹਾ ਇਹਨਾਂ ਨੂੰ ਨਾਲ ਨਾ।
ਤੇਲ ਫਿਰ ਸਰੋਂ ਦਾ ਦੇ ਰਹੇ ਨਾਲ। ਠੀਕ। ਜਿਵੇਂ ਗਰਮੀ ਤੋਂ ਬਚਣ ਲਈ ਕੀ ਕੀ ਤੁਸੀਂ ਉਦੋਂ ਕਹਿੰਦੇ ਸੀ? ਸ਼ੱਕਰ, ਜੌਂ।
ਸ਼ੱਕਰ ਸ਼ੱਕਰ ਤੇ ਜੌਂ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਾ ਕੇ ਤੇ ਵਿੱਚ ਥੋੜ੍ਹੇ ਜਿਹੇ ਔਲੇ ਪਾਉਣੇ ਆਪਾਂ, ਸੁੱਕੇ ਔਲੇ, ਉਹਦਾ ਪਾਊਡਰ ਪਾ ਮਿਲ ਜਾਂਦਾ ਪਾਊਡਰ, ਸੌਂਫ ਤੇ ਪਾਊਡਰ ਰਲਾ ਕੇ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਤੇਲ ਦੇ ਵਿੱਚ ਪਾਣੀ ਪਾਉਣਾ, ਫਿਰ ਇਹਨਾਂ ਨੂੰ ਦੇਣਾ।
ਹਾਂ ਠੀਕ ਆ, ਔਲੇ ਸੌਂਫ ਵੀ ਪਾ ਲਈ ਦੀ। ਅੱਛਾ ਠੀਕ ਆ,
ਜੇ ਤੂੜੀ ਤੇ ਨਹੀਂ ਖਾਂਦੀ, ਨਾਲ ਕੇ ਨਾ ਵੀ ਦੇ ਸਕਦੇ ਆਪਾਂ।
ਠੀਕ। ਨਹੀਂ ਉਵੇਂ ਉੱਥੋਂ ਆ ਜਾਊਗਾ।
ਉਵੇਂ ਉੱਥੋਂ ਆ ਗਿਆ ਬੱਚੇ ਨੂੰ ਤੇ ਫਿਰ ਔਖਾ ਹੁੰਦਾ। ਜੇ ਤੂੜੀ ਤੇ ਖਾਣ, ਵੈਸੇ ਤਾਂ ਮੈਂ ਤੂੜੀ ਤੇ ਲਾਈਆਂ ਹੋਵੇ, ਕੜਾਹੀ 'ਚ ਪਾਇਆ, ਜਿਹੜੀ ਮਰਜ਼ੀ ਲਾ ਦਿਓ, ਖਾ ਲੈਂਦੀਆਂ।
ਠੀਕ ਆ, ਠੀਕ ਉਹ
ਪਰ ਕਈ ਬੱਚੇ ਦਸਤੀਆਂ ਨਹੀਂ ਦੇਣ ਜੋਗੇ ਹੁੰਦੇ, ਨਾਲ ਕੇ ਨਾ ਉਹ ਤੂੜੀ 'ਚ ਵੀ ਰਲਾ ਸਕਦੇ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ,
ਤੇ ਜੇ ਇਹਨੂੰ ਦੇਣਾ ਤੇਲ ਤੇ ਪਾਣੀ ਪਾ ਕੇ ਦੇਣਾ, ਕਦੇ ਉੱਥੋਂ ਨਹੀਂ ਆਉਣ ਦੇਣਾ।
ਠੀਕ ਆ, ਠੀਕ ਆ, ਠੀਕ ਆ, ਠੀਕ।
ਬਸ ਇੰਨੀ ਆ।
ਮਾ ਫਿਰ ਮੰਨ ਲਓ ਗਰਮੀ ਨਹੀਂ ਮੰਨਦੇ।
ਬੱਚੇ ਫਿਰ ਮੂੰਹੋਂ ਬੋਲਣਗੇ, ਇੱਕ ਇੱਕ ਮਹੀਨੇ ਦੇ ਵਿੱਚ ਇਹ ਬੱਚੇ ਦੱਸਣਗੇ ਵੀ ਸਾਨੂੰ ਰਾਸ਼ਨ ਪਿਆ।
ਵਾਕਿਆ ਕੱਟੀ ਸਾਂਭਣ ਵਾਲੀ ਆ, ਜੇ ਕੋਈ ਸਾਂਭਣ ਵਾਲਾ ਲੈ ਗਿਆ ਤੇ ਮੰਨ ਲਓ।
ਹਾਂਜੀ, ਸ਼ੱਕਰ ਜ਼ਰੂਰ, ਸ਼ੱਕਰ ਨਾ ਗਵਾਇਆ ਜਾਓ, ਸ਼ੱਕਰ ਜ਼ਰੂਰ ਪਾਇਆ ਜਾਵੇ ਵਿੱਚ, ਭਾਵੇਂ ਦੋ ਕਿਲੋ।
ਗਰਮੀ ਬਹੁਤ ਪੈ ਰਹੀ ਹੈ ਨਾ, ਦੋ ਤੋਂ ਚਾਲੀ ਬਿਆਲੀ ਡਿਗਰੀ ਟੈਂਪਰੇਚਰ ਮੇਰੇ ਹਿਸਾਬ ਨਾਲ ਹੋ ਰਿਹਾ ਤੇ ਪਤਾ ਨਹੀਂ ਗਾਂਹ ਕਿੰਨਾ ਹੋਣਾ, ਤੇ ਗਰਮੀ ਪੈ ਰਹੀ ਆ।
ਗਰਮੀ ਤੋਂ ਪਾਣੀ ਦਾ ਸ਼ੱਕਰ ਘੋਲ ਕੇ ਪਾਣੀ ਪਾਉਣਾ। ਹਾਂਜੀ ਹਾਂਜੀ, ਤੇ ਗਰਮੀ ਯਕਦਮ ਹੀ ਜ਼ਿਆਦਾ ਪੈ ਰਹੀ, ਇਸ ਕਰਕੇ ਬੱਚੇ ਥੋੜ੍ਹੇ ਜਿਹੇ ਲਿੱਸੇ ਆ।
ਠੀਕ ਠੀਕ ਆ,
ਇੱਕ ਦੂਰੋਂ ਆਉਂਦੇ ਆ ਗੱਡੀਆਂ 'ਚ, ਸੇਕ ਬੜਾ ਪੈਂਦਾ।
ਆ ਇਹ ਵੀ ਤੁਹਾਡੀ ਗੱਲ ਸਹੀ ਆ।
ਹਾਂਜੀ, ਥਣ ਬਹੁਤ ਸੋਹਣਾ ਲੱਗਾ।
ਥਣ ਥੁਣ ਚੰਗਾ ਲੱਗਾ ਇਹਨੂੰ ਕਰਮ ਵਾਲੀ ਨੂੰ? ਥਣ ਦੋਸਤੋ ਇਹਨੂੰ ਆ ਦੇਖ ਸਕਦੇ ਤੁਸੀਂ, ਚਾਰੇ ਲੱਗੇ ਆ। ਤੇ ਥਣ ਫਿਰ ਤੁਸੀਂ ਪਾ ਕੇ ਅੱਖ ਉੱਖ ਥਣ ਥੁਣ ਵੇਖ ਕੇ ਲੈਨੇ ਆ ਨਾ।
ਹਾਂ ਹਾਂ, ਵੇਖ ਕੇ ਮੈਂ ਸਾਰੀਆਂ ਨਿਸ਼ਾਨੀਆਂ ਥਣ ਚੈੱਕ ਕਰਕੇ ਲੈਣਾ, ਗਾਂਹ ਕੋਈ ਕਮੀ ਨਹੀਂ, ਮਾੜੀ ਮੋੜ ਰਹਿ ਜਾਂਦੀ, ਕੋਈ ਦਰਸ਼ਕ ਦੱਸ ਸਕਦਾ ਬਾਪੂ ਆਹ ਕਮੀ ਆ।
ਹਾਂ, ਤਾਂ ਆ ਫਿਰ ਦਰਸ਼ਕ ਕਹਿ ਲਾਂਭਾ ਦੇ ਦਿੰਦੇ ਆ।
ਤੇ
ਠੀਕ ਆ। ਵਾਕਿਆ ਕੱਟੀ ਦਾ ਮੂੰਹ ਦਾ ਅੱਖ ਉੱਖ ਤੇ ਠੀਕ, ਸਿੰਗ ਵੀ ਸੋਹਣਾ ਮੋੜ ਲਿਆ ਹਨਾ।
ਵੇਖੋ ਤੁਸੀਂ ਮੂੰਹ ਦੀ ਕੁਆਲਿਟੀ ਦੇਖੋ ਇਧਰ, ਸਿੰਗ ਸੋਹਣਾ, ਹੂੰ ਮਣਕਣੀ ਅੱਖਾਂ ਵੇਖੋ।
ਹੂੰ, ਬਰੀਕ ਆ ਸਿੰਗ। ਠੀਕ ਆ ਜੀ।
ਹਾਂਜੀ,
ਤੇ ਆ ਫਿਰ ਕਿੱਥੋਂ ਕੱਢ ਲਿਆਂਦਾ?
ਇਹ ਫਿਰ ਇਹ ਨਗੀਨਾ ਵੀ ਇੱਕ ਲਿਆਂਦਾ, ਥੋੜ੍ਹਾ ਜਿਹਾ ਹੈਗਾ ਲਿਸ਼ਾ ਬਹੁਤ ਜ਼ਿਆਦਾ, ਤੇ ਪਰ ਮੈਨੂੰ ਇਹਦਾ ਇਹਦੇ ਨਾਲ ਕੁਆਲਿਟੀ ਲੱਗੀ ਵੀ ਵਾਕਿਆ ਹੀ ਕੁਆਲਿਟੀ ਆ।
ਅੱਛਾ ਦੋਸਤੋ, ਲੱਸਾ ਜ਼ਰੂਰ ਆ ਤੇ ਪਰ ਇਹ ਕਿਸੇ ਕੋਈ ਗੱਲ ਕਰਕੇ ਲਿਆਂਦਾ, ਇਹ ਐਵੇਂ ਨਹੀਂ ਬਾਪੂ ਨੇ ਲਿਆਂਦਾ ਹੋਣਾ, ਕੋਈ ਵੇਖ ਕੇ ਲਿਆਂਦਾ ਇਹ।
ਤੇ ਹਾਂਜੀ, ਕਿਸੇ ਦਿਨ ਨੂੰ ਹਾਂਜੀ ਵੇਖ ਕੇ ਲਿਆਂਦਾ। ਮੈਂ ਕਿਹਾ ਵੀ ਇਹ ਕੋਈ ਕਮੀ ਨਾ ਪੇਸ਼ੀ ਨਾ ਰਹਿ ਜਾਏ, ਜਿੱਦਾਂ ਸੋਨਾਲੀਕਾ ਦੇ ਮਗਰ ਕੰਪਿਊਟਰ ਕਰਾਇਆ ਪਾਇਆ ਲੱਗਦਾ ਜੱਜਦਾ ਨਾ, ਮੈਨੂੰ ਇਹ ਜਚੀ ਬੜੀ ਬੈਠੀ।
ਅੱਛਾ
ਤੇ ਪਰ ਉਹ ਦਿੰਦਾ ਨਹੀਂ ਸੀ, ਕਹਿੰਦਾ ਬਾਪੂ ਲਿੱਸੀ ਬੜੀ। ਮੈਂ ਕਿਹਾ ਕੋਈ ਨਹੀਂ, ਇਹ ਮੈਂ ਰਾਜੀ ਕਰ ਲੂੰ, ਤੂੰ ਦੱਸ ਕੇ ਕੀ ਲੈਣਾ ਇਹਦਾ।
ਠੀਕ ਆ, ਠੀਕ ਆ, ਠੀਕ ਆ।
ਤੇ ਹਾਂ, ਇਹ ਸੇਲ ਕਰਾਂਗੇ, ਮਹੀਨਾ ਕੱਢ ਕੇ ਕਰ ਦਿਆਂਗੇ।
ਚਲੋ ਚੰਗੀ ਗੱਲ ਆ। ਤੇ ਇਹ ਫਿਰ ਸੇਲ ਸੂਲ ਤਾਂ ਨਹੀਂ ਹਜੇ ਕਰਨੀ?
ਜੇ ਕੋਈ ਸੇਵਾਦਾਰ ਹੋਇਆ ਤਾਂ ਮੈਂ ਉਹਨੂੰ ਚੀਜ਼ਾਂ ਦੱਸ ਦੂੰਗਾ ਇੰਨੀਆਂ ਇਹਨੂੰ ਪਾਉਣੀਆਂ, ਤੇ ਇੱਕ ਮਹੀਨੇ ਬਾਅਦ ਇਹ ਵਿਹੜੇ 'ਚ ਨੱਚੂਗੀ ਇਹ ਕੱਟੀ।
ਠੀਕ ਆ, ਠੀਕ ਆ, ਠੀਕ ਆ। ਲੋ ਵੀ ਦੋਸਤੋ, ਜੇ ਕਿਸੇ ਵੀਰ ਨੇ ਮੰਨ ਲਓ ਮਹੀਨੇ ਦਾ ਬਾਅਦ ਸੌਦਾ ਕਰਨਾ ਹੋਵੇ ਤਾਂ ਮਹੀਨੇ ਬਾਅਦ, ਜੇ ਕੋਈ ਹੁਣ ਸਾਂਭਣੀ ਚਾਹਵੇ ਤਾਂ ਹੁਣ ਵੀ ਆ।
ਮਹੀਨੇ ਬਾਅਦ ਕਰ ਲਵੇ। ਹੁਣ ਸਾਹਮਣੇ ਚਾਹੁੰਦਾ ਤੇ ਮੇਰੇ ਤੋਂ ਚੀਜ਼ਾਂ ਲਿਖਾ ਜਾਵੇ, ਆਹ ਪਾਉਣੀਆਂ ਇਹਨੂੰ, ਤੇ ਇੱਕ ਮਹੀਨੇ ਨੂੰ ਇਹ ਕੱਟੀ ਛਾਲਾਂ ਮਾਰੂਗੀ।
ਠੀਕ ਆ, ਠੀਕ ਆ। ਤੇ ਇੱਕ ਵਾਰ ਆਪਾਂ ਐਡਰੈਸ ਕਰ ਦੱਸ ਦਈਏ ਫਿਰ ਦਰਸ਼ਕਾਂ ਨੂੰ ਹਨਾ, ਨਾਮ ਦੱਸ ਦਈਏ।
ਹਾਂਜੀ ਹਾਂਜੀ, ਪਿੰਡ ਮੇਰਾ ਸਵਰਨ ਸਿੰਘ ਤੇ ਪਿੰਡ ਕਾਲੀਆਂ ਵਾਲਾ, ਜ਼ਿਲ੍ਹਾ ਮੋਗਾ।
ਅੱਛਾ ਠੀਕ ਆ, ਠੀਕ ਆ। ਤੇ ਉਹ ਸੁਨੇਹਾ ਦੇ ਦਿਓ ਜਰੂਰ ਦਰਸ਼ਕਾਂ ਨੂੰ, ਕਈ ਵੀ ਟਾਈਮ ਪਾਸ ਵਾਲੇ ਜਿਹੜੇ ਬਾਹਲਾ ਖਰਾਬ ਕਰਦੇ ਕਈ ਵਾਰੀ।
ਹਾਂਜੀ ਹਾਂ, ਮੇਰੇ ਬਾਈ ਨਾ ਫੋਨ ਲਾਉਂਦੇ ਕਈ, ਟਾਈਮ ਪਾਸ ਕਰਦੇ ਆ, ਸਮਾਂ ਖਰਾਬ ਕਰਦੇ ਆ, ਸੋਚਦੇ ਵਿਚਾਰਦੇ ਰਹਿ ਜਾਂਦੇ, ਉਨੀ ਕੁ ਖੇਚਲ ਨਾ ਕਰਨ ਵੀ ਜਿਹੜਾ ਉਹ ਉਧਰ ਮੇਰਾ ਧਿਆਨ ਲੱਗ ਜਾਂਦਾ ਬਾਅਦ 'ਚ ਤੇ ਸੌਦਾ ਕੋਈ ਹੋਰ ਕਰ ਲੈਂਦਾ, ਫਿਰ ਉਹ ਰਹਿ ਜਾਂਦਾ ਬੱਚਾ ਬੰਦਾ।
ਠੀਕ ਆ, ਠੀਕ ਆ, ਠੀਕ ਆ,
ਕਈ ਮੇਰੀਆਂ ਭੈਣਾਂ ਬੱਚੀਆਂ ਵੀ ਫੋਨ ਲਾਉਂਦੀਆਂ, ਬਾਪੂ ਆਹ ਕੱਟੀ ਆ ਇੰਨੀ ਐਂ ਦੱਸੀ। ਮੈਂ ਫਿਰ ਉਹ ਅੱਗੇ ਦੋ ਬੱਚੀਆਂ ਰਹਿ ਗਈਆਂ, ਹੁਣ ਉਹਨਾਂ ਵਾਸਤੇ ਲਿਆਂਦੇ ਖਰੀਦ ਕੇ।
ਠੀਕ ਠੀਕ ਆ, ਠੀਕ ਆ,
ਜਿਹਨੇ ਕਾਲ ਕਰਨੀ, ਸੌਦਾ ਕਰਨਾ ਤੇ ਆ ਕੇ ਦੇਖ ਕੇ ਚੈੱਕ ਕਰ ਲਓ, ਜੇ ਤੁਹਾਨੂੰ ਲੱਗਦਾ ਅਡਾਪਟ ਘਰੇ ਆ ਕੇ ਵੇਖੋ ਬੱਚਾ।
ਠੀਕ ਠੀਕ, ਹਾਂ ਠੀਕ ਆ, ਠੀਕ ਆ,
ਮੈਂ ਤਾਂ ਉਹੀ ਕੋਸ਼ਿਸ਼ ਕਹਿੰਦਾ ਵੀ ਘਰੇ ਆ ਕੇ ਖਰੀਦੋ ਤੇ ਤੁਹਾਨੂੰ ਪਤਾ ਲੱਗੂਗਾ ਵੀ ਠੀਕ ਆ, ਵੱਡਾ ਛੋਟੇ ਦਾ ਪਤਾ ਲੱਗ ਜਾਂਦਾ।
ਠੀਕ ਆ, ਕੋਲੇ ਆ ਕੇ ਹਾਂ, ਨਾਲੇ ਵੱਡੇ ਛੋਟੇ ਦਾ ਪਤਾ ਲੱਗ ਜਾਂਦਾ।
ਤੇ ਬਾਅਦ ਦੇ ਵਿੱਚ ਵੀ ਐਂ ਕਹਿ ਐਂ ਕਹਿਣਾ ਉਹ ਚੰਗਾ ਜਿਹਾ ਨਹੀਂ ਲੱਗਦਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਸੋ ਦੋਸਤੋ, ਆਪਦੀ ਬਾਪੂ ਦੀ ਗੱਲ ਬਹੁਤ ਵਧੀਆ ਲੱਗੀ, ਨਿਰਖ ਪਰਖ ਕਰਕੇ ਖਰੀਦਣੀ ਆ ਤੁਸੀਂ।
ਹਾਂ, ਨਿਰਖ ਪਰਖ ਕਰਕੇ ਖਰੀਦੋ ਕਿ ਮੇਰੇ ਤੋਂ ਕਈ ਸੋਚ ਵਾਲੇ ਜ਼ਿਆਦੇ ਵਾਲੇ ਵੀ ਹੈਗੇ ਗੁਰਮੁਖ ਦੱਸਣ, ਤੇ ਨਾਲੇ ਮੈਨੂੰ ਨੌਲੇਜ ਹੋ ਜਾਂਦੀ ਵੀ ਮੈਨੂੰ ਗੁਣ ਦੇ ਜਾਂਦੇ ਬੰਦੇ।
ਆਹੋ ਬਿਲਕੁਲ ਬਿਲਕੁਲ ਬਿਲਕੁਲ। ਆਹ ਕੱਟੀ ਦਾ ਬਾਪਾ ਬਾਰ-ਬਾਰ ਜੀ ਕਰੀ ਜਾਂਦਾ ਬਾਪੂ ਯਾਰ।
ਇਹ ਤਾਂ ਫਿਰ ਤੁਸੀਂ ਦੇਖੋਗੇ ਨਾ, ਇਹ ਤੇ ਕੱਟੀ ਜਦੋਂ ਕਹਿੰਦੇ ਪਹਿਲੀ ਕਾਲ ਤੇ ਜਾਣ ਵਾਲੀ, ਜਿਵੇਂ ਨਿਹੰਗ ਸਿੰਘ ਦਾ ਘੋੜਾ ਜਾਂਦਾ ਨਾ ਕਿੱਲਾ ਪੱਟਦਾ ਨਿਹੰਗ ਘੋੜੇ ਤੇ ਚੜ੍ਹ ਕੇ, ਇਹ ਤਾਂ ਫਿਰ ਉਹ ਘੋੜੇ ਦੀ ਚਾਲ ਦੀ ਕੱਟੀ ਆ।
ਠੀਕ ਹੈ, ਵਾਕਿਆ ਗੱਲ ਸਹੀ ਹੈ।
ਇਹਨੇ ਪਹਿਲੇ ਪਹਿਲੇ ਵੱਲ ਜਾਣਾ ਨਾਮ ਚੋਂ, ਜਿਵੇਂ ਕਿ ਪਹਿਲੇ ਨਾਮ ਤੇ ਆਉਂਦੀ ਉਹ ਗੱਲ ਆ।
ਠੀਕ, ਕਰਮ ਵਾਲੀ ਕੱਟੀ ਨੂੰ ਰੱਬ ਉਮਰਾਂ ਬਖਸ਼ੇ, ਵਾਕਿਆ ਮੰਨ ਲਓ।
ਹਾਂ ਹਾਂ, ਇਹ ਤਾਂ ਲਾਉਂਦਿਆਂ ਸਾਰ ਹੀ ਮੇਰੇ ਮਗਰ ਗਾਹਕ ਇੱਕ ਲੱਗਾ ਖੜਾ ਸੀ, ਪਰ ਮੈਂ ਕਿਹਾ ਕੋਈ ਨਹੀਂ, ਹਜੇ ਨੂੰ ਪਾਣੀ ਧਾਣੀ ਪੀਣ ਦਿਓ ਤੇ ਤੈਨੂੰ ਦਿਆਂਗੇ ਜ਼ਰੂਰ, ਹਾਂ ਦਿਖਾਵਾਂਗੇ।
ਠੀਕ ਹੈ, ਠੀਕ ਹੈ। ਬਾਕੀ ਵਿਖਾਵਾਂਗੇ ਦਰਸ਼ਕਾਂ ਨੂੰ, ਦਿਖਾ ਕੇ ਵੇਚਾਂਗੇ। ਸੋ ਗੋਲ ਆ ਪੂਰੀਆਂ ਦੋਸਤੋ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ
ਤੇ ਜੇ ਕਿਸੇ ਨੇ ਮੰਨ ਲਓ ਖਰੀਦਣੀ ਹੋਵੇ ਤੇ ਬੱਚੇ ਚੰਗੇ ਆਏ ਆ ਬਰੀਡ ਵਾਲੇ, ਸੋ ਇਹਨਾਂ ਨੂੰ ਤੁਸੀਂ ਤਿਆਰ ਕਰ ਲਿਓ ਆਪਦੀ ਸਮਝ ਨਾਲ।
ਹਾਂਜੀ ਹਾਂਜੀ ਹਾਂਜੀ,
ਲਿੱਸੇ ਫਿੱਕੇ ਹੋ ਸਕਦੇ ਆ, ਪਰ ਬਰੀਡ ਤੇ ਬਿਊਟੀ 'ਚ ਕੋਈ ਕਮੀ ਨਹੀਂ, ਤੇ ਨਿਸ਼ਾਨੀਆਂ 'ਚ ਵੀ ਕੋਈ ਕਮੀ ਨਹੀਂ ਐਤਕੀ ਮੇਰੇ ਹਿਸਾਬ ਨਾਲ ਨਿਸ਼ਾਨੀਆਂ ਵੀ ਪੂਰੀਆਂ।
ਕਮੀ ਨਹੀਂ ਹੈ ਕੋਈ ਕਮੀ, ਨਿਸ਼ਾਨੀਆਂ ਪੂਰੀਆਂ ਲਿਆਈ ਦੀਆਂ, ਕੋਈ ਵੈਸੇ ਭਾਵੇਂ ਰਹਿ ਜੇ ਪਰ ਮੈਂ ਰਹਿਣ ਨਹੀਂ ਦਿੰਦਾ ਅੱਜ ਤਾਈਂ ਚੈੱਕ ਕਰੀਦਾ।
ਠੀਕ ਆ, ਠੀਕ। ਤੇ ਉਹ ਆ ਟੇਢੇ ਕੱਟ ਵਾਲੀ ਦਾ ਮਾੜਾ ਜਿਹਾ ਐਨੂੰ ਕਰਿਓ ਮੂੰਹ, ਇਹ ਵੀ ਵਿਖਾ ਦਈਏ ਯਾਰ। ਵਾਕਿਆ ਕੱਟੀਆਂ ਐਤਕੀ ਪਤਾ ਨਹੀਂ ਕਿਹੜੇ ਖੁੰਝ ਚੋਂ ਕੱਢ ਲਿਆਇਓ ਤੁਸੀਂ, ਸਿਰਾ ਹੀ ਕਰਾਇਆ ਪਿਆ।
ਆਹ ਦੇਖੋ, ਇਹ ਬੜੇ ਚਿਰ ਦਾ ਇਹਨਾਂ ਨੂੰ ਜਦੋਂ ਸੂਈਆਂ ਸੀ ਉਦੋਂ ਦੀ ਮੈਂ ਬੱਚੇ ਵੇਖੇ ਸੀ, ਤੇ ਆਹ ਸੇਵਾ ਸੇਵਾ ਜਾ ਕੇ ਤੇ ਚਲੋ ਹੌਲੀ ਹੌਲੀ।
ਠੀਕ ਠੀਕ, ਨਹੀਂ ਬਹੁਤ ਚੰਗੀਆਂ। ਸੋ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ, ਤੇ ਜੇ ਕਿਸੇ ਨੇ ਵੀਡੀਓ ਬਣਵਾਉਣੀ ਹੋਵੇ ਆਪਣੇ ਤੋਂ, ਉਹ ਵੀ ਆਪਣੇ ਨਾਲ ਸੰਪਰਕ ਕਰ ਲਿਓ। ਤੇ ਆਪਣਾ ਜਿਹੜਾ ਮੋਬਾਈਲ ਨੰਬਰ ਚੁਰਾਸੀ ਦੋ ਸੌ ਛਿਹੱਤਰ ਇਕਤਾਲੀ ਜ਼ੀਰੋ ਤੀਹ ਆ, ਕਾਲ ਕਰਕੇ ਤੁਸੀਂ ਵੀਡੀਓ ਵੀ ਬਣਵਾ ਸਕਦੇ ਆ ਆਪਣੇ ਤੋਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਨੂੰ ਸ਼ੇਅਰ ਕਰ ਦਿਓ ਯਾਰ, ਜੇ ਬਾਪੂ ਦੀਆਂ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਤਾਂ ਵੀਡੀਓ ਸ਼ੇਅਰ ਕਰ ਦਿਆ ਕਰੋ, ਇਹਦੇ ਨਾਲ ਹੌਸਲਾ ਅਫਜ਼ਾਈ ਬਹੁਤ ਹੁੰਦਾ। ਸੋ ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ।